ਦੋਸਤੋ, ਸਤਿ ਸ਼੍ਰੀ ਅਕਾਲ ਆਪ ਸਾਰੇ ਭਰਾਵਾਂ ਨੂੰ। ਅਸੀਂ ਦੋਨੇ ਭਰਾ ਪ੍ਰਮਾਤਮਾ ਅੱਗੇ ਬੇਨਤੀ ਕਰਦੇ ਹਾਂ, ਆਪ ਸਾਰੇ ਸਰੋਤੇ ਫੁੱਲਾਂ ਦੀ ਕਿਆਰੀ ਵਾਂਗੂ ਖਿੜੇ ਰਹੋ। ਮੇਰੀ ਆਵਾਜ਼ ਨੂੰ ਆਪ ਸਾਰੇ ਸਰੋਤਿਆਂ ਦੀ ਕਚਹਿਰੀ 'ਚ ਪਹੁੰਚਦੀ ਕਰਦਾ ਸਾਡਾ ਛਿੰਦਾ ਵੀਰ। ਮੈਂ ਦਾਸ ਆਪ ਜੀ ਦਾ ਛੋਟਾ ਭਰਾ। ਉਮੀਦ ਕਰਦਾ ਸਾਰੇ ਸਰੋਤੇ ਖੁਸ਼ ਹੋਵੋ। ਪਰਮਾਤਮਾ ਆਪ ਸਾਰੇ ਭਰਾਵਾਂ ਨੂੰ ਤਰੱਕੀਆਂ ਬਖਸ਼ੇ। ਆਪ ਸਾਰੇ ਭਰਾਵਾਂ ਦੀ ਕਚਹਿਰੀ ਦੇ ਵਿੱਚ ਇੱਕ ਛੋਟੀ ਜਿਹੀ ਹਾਜ਼ਰੀ, ਫਿਰ ਜਿਵੇਂ ਵੀ ਤੁਹਾਡਾ ਹੁਕਮ ਹੋਇਆ, ਅੱਜ ਮਾਣਕ ਸਾਹਿਬ ਦੇ Song ਦੇ ਨਾਲ ਹਾਜ਼ਰੀ ਲਵਾਉਣੀ ਆ। ਸੋ ਹਾਜ਼ਰੀ ਆਪ ਸਾਰੇ ਸਰੋਤਿਆਂ ਦੀ ਕਚਹਿਰੀ ਦੇ ਵਿੱਚ। ਜੇ ਚੰਗੀ ਲੱਗੀ ਵੀਡੀਓ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਸਾਡੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਹੋ ਅੱਖਾਂ 'ਚ ਨਜਾਇਜ਼ ਵਿਕਦੀ, ਛਾਪਾ ਮਾਰ ਲਓ ਪੁਲਸੀਓ ਜਾ ਕੇ। ਬਈ ਪੀਣ ਵਾਲੇ ਲੱਖ ਬੋਤਲਾਂ, ਬਿਨ ਪੀਤਿਓਂ ਡਿੱਗਣ ਗਸ਼ ਖਾ ਕੇ। ਹੋ ਪੀਣ ਵਾਲੇ ਲੱਖ ਬੋਤਲਾਂ। ਹੋ ਰੰਗ ਉਹਨਾਂ ਅੱਖੀਆਂ ਦਾ, ਸਹੁੰ ਰੱਬ ਦੀ ਸ਼ਰਬਤੀ ਡੋਰਾ। ਹਾਣੀਆਂ ਨੂੰ ਡੰਗਦਾ ਫਿਰੇ ਟੂਣਹਾਰ ਕਜਲੇ ਦਾ ਡੋਰਾ। ਬਈ ਥਾਂ ਦਿੰਦੀ ਮਾਰ ਮਿੱਤਰੋ, ਹੋ ਥਾਂ ਦਿੰਦੀ ਮਾਰ ਮਿੱਤਰੋ, ਝਾਕ ਲਵੇ ਜੇ ਕਿਤੇ ਮੁਸਕਾ ਕੇ। ਬਈ ਅੱਖਾਂ 'ਚ ਨਜਾਇਜ਼ ਵਿਕਦੀ। ਹੋ ਰਾਖੀ ਕਰੇ ਹੁਸਨਾਂ ਦੀ, ਨਾਗ ਧੌਣ ਤੇ ਮੇਲਦਾ ਕਾਲਾ। ਅੰਗ ਲੱਗੂ ਨਖਰੋਂ ਦੇ, ਕੋਈ ਵੱਡਿਆਂ ਨਸੀਬਾਂ ਵਾਲਾ। ਬਈ ਸੁਰਗਾਂ ਨੂੰ ਜਾਊ ਮਿੱਤਰੋ, ਹੋ ਸੁਰਗਾਂ ਨੂੰ ਜਾਊ ਮਿੱਤਰੋ, ਘਰੋਂ ਸਿੱਧੀਆਂ ਪੌੜੀਆਂ ਲਾ ਕੇ। ਬਈ ਪੀਣ ਵਾਲੇ ਲੱਖ ਬੋਤਲਾਂ। ਓ ਪੱਤੀਆਂ ਗੁਲਾਬ ਦੀਆਂ, ਬੁੱਲ੍ਹ ਹੱਸਣੋਂ ਕਦੇ ਨਹੀਂ ਓ ਰਹਿੰਦੇ। ਓ ਮੁੰਡੇ ਖੁੰਡੇ ਗਿੱਲ ਵਰਗੇ, ਉਹਦੀ ਦੀਦ ਨੂੰ ਤਰਸਦੇ ਰਹਿੰਦੇ। ਹੋ ਗਲੀਆਂ 'ਚ ਗੇੜੇ ਮਾਰਦੇ, ਹੋ ਗਲੀਆਂ 'ਚ ਗੇੜੇ ਮਾਰਦੇ, ਪੱਗਾਂ ਟੇਢੀਆਂ ਚਾਦਰੇ ਪਾ ਕੇ। ਬਈ ਪੀਣ ਵਾਲੇ ਲੱਖ ਬੋਤਲਾਂ, ਛਾਪਾ ਮਾਰ ਲਓ ਪੁਲਸੀਓ ਜਾ ਕੇ। ਹੋ ਪੀਣ ਵਾਲੇ ਲੱਖ ਬੋਤਲਾਂ। ਹਾਂਜੀ ਦੋਸਤੋ, ਫੇਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ।